ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਬਵੰਜਾ ਪਿੰਡਾਂ ਦੇ ਵੱਡੇ ਬਾਜ਼ਾਰ ਦੇ ਵਿੱਚ ਰੋਜ਼ਾਨਾ ਸਵੇਰੇ ਸ਼ਾਮ ਜਾਮ ਲੱਗਦੇ ਰਹਿੰਦੇ ਨੇ, ਜਿਨ੍ਹਾਂ ਕਾਰਨ ਆਮ ਲੋਕ ਖੱਜਲ ਖੁਆਰ ਹੋ ਰਹੇ ਨੇ। ਕਿਸੇ ਨੇ ਹਸਪਤਾਲ ਜਾਣਾ, ਕਿਸੇ ਨੇ ਡਿਊਟੀ ਜਾਣਾ, ਪਰ ਇੱਥੇ ਜਿਹੜੇ ਖਰੀਦਦਾਰੀ ਕਰਨ ਵਾਲੇ ਲੋਕ ਨੇ ਉਹ ਆਪਣੇ ਵਹੀਕਲ ਰੋਡ ਦੇ ਉੱਤੇ ਹੀ ਖੜਾ ਕਰਕੇ ਚਲੇ ਜਾਂਦੇ ਨੇ, ਜਿਸ ਤੋਂ ਬਾਅਦ ਡਿਊਟੀ ਜਾਣ ਵਾਲੇ ਤੇ ਨਾਲ ਹਸਪਤਾਲ ਜਾਣੇ ਵਾਲੇ ਲੋਕਾਂ ਨੂੰ ਭਾਰੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੀ ਘਾਟ ਹੋਣ ਕਾਰਨ ਇਸ ਜਗ੍ਹਾ ਦੇ ਉੱਤੇ ਰੋਜ਼ਾਨਾ ਜਾਮ ਲੱਗਦੇ ਨੇ, ਪਰ ਨਾ ਪ੍ਰਸ਼ਾਸਨ ਦਾ ਧਿਆਨ ਹੈ, ਨਾ ਹੀ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦਾ। ਦੱਸ ਦਿੰਦੇ ਹਾਂ, ਇਸ ਰੋਡ ਦੇ ਉੱਤੇ ਕਈ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਤਾਂ ਕਰਕੇ ਹੀ ਜਿਹੜੇ ਜਾਮ ਲੱਗੇ ਰਹੇ ਨੇ। ਦੂਜੇ ਪਾਸੇ ਰੇਹੜੀ ਫੜੀ ਵਾਲੇ ਵੀ ਇਸ ਰੋਡ ਦੇ ਵਿਚਕਾਰ ਖੜੀ ਕਰਕੇ ਆਪਣੀਆਂ ਰੇਹੜੀਆਂ ਸਮਾਨ ਵੇਚ ਰਹੇ ਨੇ, ਜਿਸ ਕਾਰਨ ਲੋਕਾਂ ਨੂੰ ਆਪਣੇ ਵਹੀਕਲ ਰੋਡ ਦੇ ਉੱਤੇ ਖੜੇ ਕਰਨੇ ਪੈਂਦੇ ਨੇ। ਤਾਂ ਇਸ ਮੌਕੇ ਤੁਸੀਂ ਦੇਖੋ ਕਿੰਨਾ ਵੱਡਾ ਜਾਮ ਹੈ ਤੇ ਦੂਜੇ ਪਾਸੇ ਲੋਕ ਆਪਣੇ ਵਹੀਕਲ ਜਿਹੜੇ ਰੋਡ ਦੇ ਉੱਤੇ ਖੜੇ ਕਰਕੇ ਚਲੇ ਗਏ ਨੇ। ਪਿੱਛੇ ਤੋਂ ਅਗਰ ਕੋਈ ਐਂਬੂਲੈਂਸ ਆਉਂਦੀ ਹੈ ਜਾਂ ਫਿਰ ਕੋਈ ਐਮਰਜੈਂਸੀ ਸੇਵਾਵਾਂ ਇਸ ਜਗ੍ਹਾ ਤੇ ਰੋਡ ਤੇ ਜਾਣੀਆਂ ਹੋਵੇ ਤਾਂ ਬੜਾ ਮੁਸ਼ਕਲ ਹੋਏਗਾ। ਤਾਂ ਇੱਥੇ ਅਗਰ ਕੋਈ ਲੁੱਟ ਹੁੰਦੀ ਹੈ, ਕੋਈ ਚੋਰੀ ਹੁੰਦੀ ਹੈ, ਤਾਂ ਲੁਟੇਰਿਆਂ ਨੂੰ ਫੜਨ ਲਈ ਵੀ ਪੁਲਿਸ ਨੂੰ ਇਸ ਜਗ੍ਹਾ ਉੱਤੇ ਮੁਸ਼ੱਕਤ ਕਰਨੀ ਪਵੇਗੀ, ਕਿਉਂਕਿ ਰੋਡ ਦੇ ਉੱਤੇ ਜਾਮ ਲੱਗ ਜਾਵੇਗਾ, ਕੋਈ ਵਹੀਕਲ ਇਸ ਜਗ੍ਹਾ ਉੱਤੇ ਨਿਕਲਣਾ ਮੁਸ਼ਕਲ ਹੋ ਜਾਏਗਾ, ਪੁਲਿਸ ਵਾਲਿਆਂ ਦੀ ਗੱਡੀ ਨਹੀਂ ਨਿਕਲ ਸਕਦੀ, ਕਿਉਂਕਿ ਲੁਟੇਰੇ ਜਿਹੜੇ ਪਹਿਲਾਂ ਵੀ ਤੁਸੀਂ ਦੇਖਿਆ ਹੋਵੇਗਾ ਜਦੋਂ ਗੋਲੀ ਚੱਲੀ ਸੀ ਮੁੱਲਾਂਪੁਰ ਗਰੀਬਦਾਸ ਦੇ ਵਿੱਚ, ਉਸ ਸਮੇਂ ਮੋਟਰਸਾਈਕਲ ਦਾ ਸਹਾਰਾ ਲੈ ਕੇ ਲੁਟੇਰੇ ਫਰਾਰ ਹੋ ਗਏ ਸੀ, ਪਰ ਮੁੱਲਾਂਪੁਰ ਦੇ ਬਾਜ਼ਾਰ ਦੇ ਵਿੱਚ ਨੂੰ ਪੁਲਿਸ ਵਾਲਿਆਂ ਦੀ ਗੱਡੀ ਨਾ ਨਿਕਲਣ ਕਾਰਨ ਲੁਟੇਰੇ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਏ ਸੀ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਨੂੰ, ਪੁਲਿਸ, ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੂੰ ਮੁੱਲਾਂਪੁਰ ਬਾਜ਼ਾਰ ਵੱਲ ਧਿਆਨ ਦੇਣਾ ਹੋਵੇਗਾ ਤਾਂ ਕਿ ਇਸ ਤਰੀਕੇ ਦੇ ਜਾਮਾਂ ਤੋਂ ਛੁਟਕਾਰਾ ਲੋਕਾਂ ਨੂੰ ਮਿਲ ਸਕੇ, ਕਿਉਂਕਿ ਬਵੰਜਾ ਪਿੰਡਾਂ ਦਾ ਬਹੁਤ ਵੱਡਾ ਬਾਜ਼ਾਰ ਹੈ ਜਿੱਥੇ ਕਿ ਸੋਨਾ ਤੇ ਕੱਪੜੇ ਦਾ ਵਪਾਰ ਹੁੰਦਾ ਹੈ। ਇਸ ਜਗ੍ਹਾ ਉੱਤੇ ਦੂਰ ਦਰਾਡੇ ਤੋਂ ਆਣ ਕੇ ਲੋਕ ਕੱਪੜੇ ਤੇ ਨਾਲ ਸੋਨਾ ਖਰੀਦ ਕੇ ਜਾਂਦੇ ਨੇ, ਪਰ ਇਸ ਜਗ੍ਹਾ ਉੱਤੇ ਕਾਫੀ ਜਿਹੜੀਆਂ ਲੁੱਟਾਂ ਹੋਣ ਦਾ ਵੀ ਖਤਰਾ ਹੈ, ਜਿਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਨ੍ਹਾਂ ਦੁਕਾਨਦਾਰਾਂ ਨੇ, ਰੇਹੜੀ ਫੜੀ ਵਾਲਿਆਂ ਨੇ ਰੋਡ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਉਹਨਾਂ ਦੇ ਨਜਾਇਜ਼ ਕਬਜ਼ੇ ਹਟਾਏ ਜਾਣ। ਦੂਜੇ ਪਾਸੇ ਜਿਨ੍ਹਾਂ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੇ ਇਸ ਜਗ੍ਹਾ ਦੇ ਉੱਤੇ ਟ੍ਰੈਫਿਕ ਪਾਸੇ ਕਰਾਉਣੀ ਹੈ, ਟ੍ਰੈਫਿਕ ਨੂੰ ਖੁਲਵਾਉਣਾ, ਉਹਨਾਂ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੂੰ ਵੀ ਚਾਹੀਦਾ ਕਿ ਕਿਤੇ ਨਾ ਕਿਤੇ ਮੁੱਲਾਂਪੁਰ ਬਾਜ਼ਾਰ ਦੇ ਵਿੱਚ ਸਵੇਰੇ ਸ਼ਾਮ ਤਾਂ ਆਪਣੀ ਡਿਊਟੀ ਤਨਦੇਹੀ ਨਾਲ ਕਰਨੀ ਚਾਹੀਦੀ ਹੈ। ਤੇ ਨਾਲ ਦੀ ਨਾਲ ਲੋਕਾਂ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਇਸ ਜਗ੍ਹਾ ਉੱਤੇ ਨੋ ਪਾਰਕਿੰਗ ਦੇ ਬੋਰਡ ਪੁਲਿਸ ਨੂੰ ਲਗਾਉਣੇ ਚਾਹੀਦੇ ਨੇ, ਜਿਹਦੇ ਕਾਰਨ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਹੋਵੇ ਕਿ ਅਗਰ ਅਸੀਂ ਨੋ ਪਾਰਕਿੰਗ ਦੇ ਵਿੱਚ ਆਪਣੇ ਵਹੀਕਲ ਲਾਵਾਂਗੇ ਸਾਡਾ ਚਲਾਨ ਹੋਵੇਗਾ, ਪਰ ਅੱਜ ਕੱਲ੍ਹ ਪੁਲਿਸ ਦੇ ਬਿਨਾਂ ਡਰ ਤੋਂ, ਪ੍ਰਸ਼ਾਸਨ ਦੇ ਬਿਨਾਂ ਡਰ ਤੋਂ ਲੋਕ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ। ਕਾਨੂੰਨ ਤੁਸੀਂ ਦੇਖੋ ਕਿ ਛਿੱਕੇ ਟੰਗ ਦਿੱਤਾ ਹੈ, ਰੋਡ ਦੇ ਉੱਤੇ ਸ਼ਰੇਆਮ ਆਪਣੇ ਵਹੀਕਲ ਖੜੇ ਕਰਕੇ ਚਲੇ ਗਏ ਨੇ। ਅਗਰ ਕੋਈ ਵਿਅਕਤੀ ਇਸ ਜਗ੍ਹਾ ਉੱਤੇ ਆਣ ਕੇ ਕਿਸੇ ਰਾਹਗੀਰ ਨੂੰ, ਕੋਈ ਵਹੀਕਲ ਵਾਲੇ ਨੂੰ ਕਹਿੰਦਾ ਹੈ, ਤਾਂ ਉਸ ਤੋਂ ਬਾਅਦ ਜਾ ਕੇ ਉਸ ਦੇ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੰਦੇ ਨੇ। ਭਾਵੇਂ ਕਿ ਇੱਥੇ ਪਿੱਛੇ ਜਿਹੇ ਇੱਕ ਪਾਰਕਿੰਗ ਵੀ ਬਣਾਈ ਗਈ ਸੀ ਕਾਰ ਵਹੀਕਲਾਂ ਬਾਰੇ, ਪਰ ਅ, ਲੋਕਾਂ ਨੂੰ ਕੋਈ ਸਖਤੀ ਨਾ ਹੋਣ ਕਾਰਨ, ਟ੍ਰੈਫਿਕ ਪੁਲਿਸ ਮੁਲਾਜ਼ਮ ਨਾ ਹੋਣ ਕਾਰਨ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖੋ ਲੋਕ ਆਪਣੀ ਮਨਮਰਜ਼ੀ ਕਰਦੇ ਨੇ, ਜਿਸ ਤੋਂ ਬਾਅਦ ਇਸ ਜਗ੍ਹਾ ਉੱਤੇ ਰੋਡ ਦੇ ਉੱਤੇ ਰੋਜ਼ਾਨਾ ਵੱਡੇ ਜਾਮ ਲੱਗ ਰਹੇ ਨੇ। ਜਾਮਾਂ ਕਾਰਨ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ। ਤੇ ਇਸ ਅ, ਰੋਡ ਦੇ ਉੱਤੇ ਜਾਂ ਮੁੱਲਾਂਪੁਰ ਦੇ ਵਿੱਚ ਬਹੁਤ ਵੱਡੇ ਸਕੂਲ ਨੇ ਤੇ ਸਕੂਲਾਂ ਦੇ ਵਿੱਚ ਬੱਚੇ ਆਉਂਦੇ ਨੇ, ਬੱਚਿਆਂ ਦੇ ਨਾਲ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ ਤਾਂ ਉਸ ਨੂੰ ਲੈ ਕੇ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਤੇ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੂੰ ਜ਼ਰੂਰ ਇਸ ਜਗ੍ਹਾ ਉੱਤੇ ਆਣ ਕੇ ਸਖਤੀ ਕਰਨੀ ਚਾਹੀਦੀ ਹੈ। ਦੇਖ।